ਡੀਪ ਡੀਪ ਡਾਈਵ ਦੀ ਅੱਜ ਦੀ ਇਸ ਗਹਿਰੀ ਵਿਚਾਰ ਚਰਚਾ ਵਿੱਚ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਅੱਜ ਸਾਡੇ ਕੋਲ ਬੰਦਗੀ ਨਾਮਾ ਦੇ 14ਵੇਂ ਅਧਿਆਇ ਦੇ ਤੀਜੇ ਭਾਗ ਦੇ ਕੁਝ ਅੰਸ਼ ਨੇ।
ਹਾਂਜੀ।
ਤੇ ਸਾਡਾ ਮਕਸਦ ਹੈ ਕਿ ਇਸ ਲਿਖਤ ਵਿੱਚ ਜਿਹੜੇ ਮੁੱਖ ਅਧਿਆਤਮਿਕ ਸਿਧਾਂਤ ਨੇ, ਉਹਨਾਂ ਦੀ ਤਹਿ ਤੱਕ ਜਾਈਏ।
ਬਿਲਕੁਲ।
ਜਿਵੇਂ ਇੱਕ ਔਰਤ ਦੇ ਜੀਵਨ ਦੀ ਉਦਾਹਰਨ ਰਾਹੀਂ ਭਗਤ ਦੀ ਯਾਤਰਾ।
ਹਾਂਜੀ, ਉਹ ਬਹੁਤ ਦਿਲਚਸਪ ਹੈ।
ਹਾਂ, ਤੇ ਸੱਚ ਦੀ ਖੋਜ ਵਿੱਚ ਜਿਹੜੇ ਇਮਾਨਦਾਰ ਸ਼ੰਕੇ ਆਉਂਦੇ ਨੇ, ਉਹਨਾਂ ਨਾਲ ਕਿਵੇਂ ਨਜਿੱਠਣਾ, ਰੱਬੀ ਮਿਹਰ ਯਾਨੀ ਕਿਰਪਾ ਦੀ ਕੀ ਅਹਿਮੀਅਤ ਹੈ, ਗੁਰੂ ਦੀ ਅਸਲ ਭੂਮਿਕਾ ਕੀ ਹੈ ਤੇ ਸਾਡੇ ਆਪਣੇ ਮਤਲਬ ਨਿੱਜੀ ਯਤਨਾਂ ਦੀ ਕਿੰਨੀ ਲੋੜ ਹੈ।
ਬਹੁਤ ਅਹਿਮ ਨੁਕਤੇ ਨੇ ਇਹ ਸਾਰੇ।
ਚਲੋ ਫਿਰ ਸ਼ੁਰੂ ਕਰਦੇ ਹਾਂ, ਇਸ ਨੂੰ ਪਰਤ ਦਰ ਪਰਤ ਖੋਲ੍ਹਦੇ ਹਾਂ।
ਹਾਂਜੀ, ਬਿਲਕੁਲ। ਤਾਂ ਇਹ ਲਿਖਤ ਨਾ ਇੱਕ ਬਹੁਤ ਹੀ ਜਾਣੀ ਪਛਾਣੀ ਤੇ ਕਹਿ ਲਓ ਸਟੀਕ ਉਦਾਹਰਣ ਨਾਲ ਸ਼ੁਰੂ ਹੁੰਦੀ ਹੈ।
ਅੱਛਾ।
ਇੱਕ ਔਰਤ ਦੇ ਜੀਵਨ ਦੇ ਤਿੰਨ ਮੁੱਖ ਪੜਾਅ। ਪਹਿਲਾ ਹੈ ਪੇਕਾ ਘਰ, ਜਿੱਥੇ ਉਹ ਜਨਮ ਲੈਂਦੀ ਹੈ, ਪਲਦੀ ਹੈ ਤੇ ਇੱਕ ਤਰ੍ਹਾਂ ਨਾਲ ਵਿਆਹ ਤੋਂ ਬਾਅਦ ਦੇ ਜੀਵਨ ਲਈ ਤਿਆਰ ਹੁੰਦੀ ਹੈ।
ਹਾਂਜੀ। ਠੀਕ।
ਦੂਜਾ ਪੜਾਅ ਹੈ ਪੇਕੇ ਤੇ ਸਹੁਰੇ ਘਰ ਵਿਚਕਾਰ ਆਣਾ ਜਾਣਾ, ਇੱਕ ਤਬਦੀਲੀ ਦਾ ਦੌਰ।
ਹਾਂ, ਸੰਕਰਮਣ ਕਾਲ ਕਹਿ ਸਕਦੇ ਹਾਂ।
ਬਿਲਕੁਲ। ਤੇ ਤੀਜਾ ਤੇ ਅੰਤਿਮ ਪੜਾਅ ਹੈ ਸਹੁਰਾ ਘਰ, ਜਿਸ ਨੂੰ ਮਤਲਬ ਸਮਾਜਿਕ ਤੌਰ ਤੇ ਉਹਦਾ ਅਸਲ ਪੱਕਾ ਘਰ ਮੰਨਿਆ ਜਾਂਦਾ ਹੈ।
ਤੇ ਲੇਖਕ ਫਿਰ ਇਸ ਉਦਾਹਰਣ ਨੂੰ ਸਿੱਧਾ ਭਗਤ ਯਾਨੀ ਅਧਿਆਤਮਿਕ ਖੋਜੀ ਦੇ ਜੀਵਨ ਤੇ ਲਾਗੂ ਕਰ ਦਿੰਦੇ ਨੇ, ਹੈ ਨਾ?
ਹਾਂਜੀ, ਬਿਲਕੁਲ।
ਇਸ ਦਾ ਅਸਲ ਭਾਵ ਕੀ ਹੈ ਫਿਰ?
ਦੇਖੋ, ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਇਹ ਸੰਸਾਰ ਜਿੱਥੇ ਅਸੀਂ ਸਾਰੇ ਹਾਂ, ਇਹ ਭਗਤ ਲਈ ਇੱਕ ਪੇਕੇ ਘਰ ਵਰਗਾ ਹੈ।
ਅੱਛਾ।
ਇਹ ਅਸਲ ਮੰਜ਼ਿਲ ਨਹੀਂ, ਸਗੋਂ ਇੱਕ ਤਿਆਰੀ ਦੀ ਥਾਂ ਹੈ। ਇੱਥੇ ਰਹਿ ਕੇ ਉਹ ਅਧਿਆਤਮਿਕ ਤੌਰ ਤੇ ਆਪਣੇ ਅਸਲ ਰੱਬੀ ਘਰ ਯਾਨੀ ਸਹੁਰੇ ਘਰ ਲਈ ਤਿਆਰ ਹੁੰਦਾ ਹੈ। ਤੇ ਇਸ ਉਦਾਹਰਨ ਦੀ ਸਭ ਤੋਂ ਵੱਡੀ ਖੂਬੀ ਪਤਾ ਕੀ ਹੈ? ਇਹ ਸਾਡੀ ਸੋਚ ਬਦਲਦੀ ਹੈ।
ਕਿਵੇਂ?
ਸਾਨੂੰ ਦੁਨਿਆਵੀ ਚੀਜ਼ਾਂ ਦੇ ਮੋਹ ਤੋਂ ਉੱਪਰ ਉੱਠਣ ਤੇ ਪ੍ਰਭੂ ਮਿਲਾਪ ਲਈ ਇੱਕ ਡੂੰਘੀ ਤਾਂਘ ਪੈਦਾ ਕਰਨ ਲਈ ਪ੍ਰੇਰਿਤ ਕਰਦੀ ਹੈ।
ਹਾਂ, ਇਹ ਗੱਲ ਸਮਝ ਆਉਂਦੀ ਹੈ।
ਜਿਵੇਂ ਗੁਰਬਾਣੀ ਵਿੱਚ ਵੀ ਇਸ਼ਾਰਾ ਹੈ ਨਾ, ਸਾਹੁਰੜੇ ਘਰ ਗੁਰਮੁਖ ਜਾਪੈ, ਸਭਨਾ ਸਾਹੁਰੜੇ ਵੰਜਣਾ, ਸਭ ਮੁਕਲਾਵਣਹਾਰ, ਨਾਨਕ ਧੰਨ ਸੁਹਾਗਣੀ ਜਿਨ ਸਾਹ ਨਾਲ ਪਿਆਰ।
ਮਤਲਬ ਇਸ ਦੁਨੀਆ ਵਿੱਚ ਰਹਿੰਦਿਆਂ ਹੀ ਉਸ ਅਸਲ ਘਰ ਦੀ ਤਿਆਰੀ ਕਰਨੀ ਹੈ।
ਹਾਂਜੀ, ਆਪਣੇ ਪ੍ਰਭੂ ਪਤੀ ਨੂੰ ਯਾਦ ਕਰਨਾ ਹੈ। ਆਖਰ ਸਭ ਨੇ ਉੱਥੇ ਜਾਣਾ ਹੈ, ਪਰ ਸੁਭਾਗੀਆਂ ਉਹੀ ਨੇ ਜਿਨ੍ਹਾਂ ਦਾ ਮਾਲਕ ਨਾਲ ਸੱਚਾ ਪਿਆਰ ਹੈ।
ਤਾਂ ਇੱਕ ਭਗਤ ਲਈ ਇਹ ਤਿਆਰੀ, ਇਹ ਅੰਦਰੂਨੀ ਸਫ਼ਰ ਸ਼ੁਰੂ ਕਿਵੇਂ ਹੁੰਦਾ ਹੈ? ਕੋਈ ਪਹਿਲਾ ਕਦਮ?
ਲਿਖਿਤ ਅਨੁਸਾਰ ਇਹ ਯਾਤਰਾ ਅਕਸਰ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਕੋਈ ਮਤਲਬ ਗੁਰੂ ਗ੍ਰੰਥ ਸਾਹਿਬ 'ਚ ਦਰਜ ਬਾਣੀ ਤੋਂ ਜਾਂ ਕਿਸੇ ਸੰਤ ਮਹਾਂਪੁਰਖ ਦੇ ਬਚਨਾਂ ਰਾਹੀਂ ਪ੍ਰਭੂ ਦੀ ਸਿਫਤ ਸਲਾਹ, ਉਸ ਦੀ ਮਹਿਮਾ ਸੁਣਦਾ ਜਾਂ ਪੜ੍ਹਦਾ ਹੈ।
ਹਾਂਜੀ। ਅੱਛਾ, ਸੁਣਨ ਜਾਂ ਪੜ੍ਹਨ ਨਾਲ।
ਹਾਂ, ਇਹ ਪਹਿਲਾ ਕਦਮ ਹੈ।
ਤੇ ਇਸ ਤੋਂ ਬਾਅਦ ਕੀ? ਇਹ ਸਿਰਫ ਸੁਣਨ ਤੱਕ ਤਾਂ ਨਹੀਂ ਰਹਿੰਦਾ ਹੋਣਾ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਇੱਕ ਅੰਦਰੂਨੀ ਬਦਲਾਅ ਦੀ ਪ੍ਰਕਿਰਿਆ ਸ਼ੁਰੂ ਕਰਦਾ ਹੈ।
ਕੀ ਬਦਲਦਾ ਹੈ ਅੰਦਰ?
ਦੇਖੋ, ਜਿਵੇਂ-ਜਿਵੇਂ ਭਗਤ ਇਸ ਪਾਸੇ ਲੱਗਦਾ ਹੈ, ਦੁਨਿਆਵੀ ਮਤਲਬ ਨਾਸ਼ਵਾਨ ਸੁੱਖਾਂ ਤੋਂ ਉਹਦਾ ਮੋਹ ਕੁਦਰਤੀ ਤੌਰ ਤੇ ਘਟਣਾ ਸ਼ੁਰੂ ਹੋ ਜਾਂਦਾ ਹੈ।
ਉਹ ਉਸ ਅਣਵਿਆਹੀ ਕੁੜੀ ਵਾਂਗ ਬਣ ਜਾਂਦਾ ਹੈ ਜੋ ਆਪਣੇ ਹੋਣ ਵਾਲੇ ਪਤੀ ਦੇ ਘਰ ਬਾਰੇ ਸੋਚਦੀ ਹੈ, ਉਸ ਦੇ ਮਿਲਾਪ ਦੀ ਤਾਂਘ ਰੱਖਦੀ ਹੈ। ਇਹ ਤਾਂਘ ਵੱਧਦੀ ਜਾਂਦੀ ਹੈ ਤੇ ਜਦੋਂ ਇਹ ਆਪਣੇ ਸਿਖਰ ਤੇ ਪਹੁੰਚਦੀ ਹੈ ਤਾਂ ਉਹ ਆਪਣੀ ਮੈਂ ਯਾਨੀ ਹਉਮੈ।
ਅੱਛਾ, ਹਉਮੈ ਨੂੰ।
ਹਾਂਜੀ, ਉਸ ਸਵੈ ਮਹੱਤਤਾ ਜਾਂ ਹੰਕਾਰ ਦੀ ਭਾਵਨਾ ਨੂੰ ਤਿਆਗ ਦਿੰਦਾ ਹੈ।
ਇੱਥੇ ਗੱਲ ਸੱਚਮੁੱਚ ਬਹੁਤ ਦਿਲਚਸਪ ਹੋ ਜਾਂਦੀ ਹੈ। ਫਿਰ ਲਿਖਤ ਦੱਸਦੀ ਹੈ ਕਿ ਇਸ ਹਉਮੈ ਦੇ ਤਿਆਗ ਤੋਂ ਬਾਅਦ ਭਗਤ ਨੂੰ ਰੱਬੀ ਮੌਜੂਦਗੀ ਦਾ ਅਨੁਭਵ ਹੁੰਦਾ ਹੈ।
ਹਾਂਜੀ, ਬਿਲਕੁਲ। ਇੱਕ ਅੰਦਰੂਨੀ ਸ਼ਾਂਤੀ, ਇੱਕ ਖੇੜਾ ਮਹਿਸੂਸ ਹੁੰਦਾ ਹੈ।
ਇਹ ਕੋਈ ਬਾਹਰੀ ਰਸਮ ਨਹੀਂ ਹੈ, ਅੰਦਰੂਨੀ ਬਦਲਾਅ ਹੈ।
ਬਿਲਕੁਲ, ਇਹ ਰਿਸ਼ਤਾ ਇੰਨਾ ਨਜ਼ਦੀਕੀ ਤੇ ਸਹਿਜ ਹੋ ਜਾਂਦਾ ਹੈ, ਜਿਵੇਂ ਗੁਰੂ ਤੇਗ ਬਹਾਦਰ ਜੀ ਫਰਮਾਉਂਦੇ ਨੇ।
ਵਾਹ, ਜਿਵੇਂ ਫੁੱਲ 'ਚ ਖੁਸ਼ਬੂ ਜਾਂ ਸ਼ੀਸ਼ੇ 'ਚ ਪਰਛਾਵਾਂ।
ਹਾਂਜੀ, ਉਸ ਅਵਸਥਾ ਵਿੱਚ ਭਗਤ ਤੇ ਪਰਮਾਤਮਾ ਵਿਚਕਾਰ ਕੋਈ ਪਰਦਾ, ਕੋਈ ਦੂਰੀ ਨਹੀਂ ਰਹਿੰਦੀ।
ਮਤਲਬ ਭਗਤ ਪ੍ਰਭੂ ਵਿੱਚ ਹੀ ਸਮਾ ਜਾਂਦਾ ਹੈ ਤੇ ਪ੍ਰਭੂ ਉਹਦੀ ਲਾਜ ਰੱਖਦਾ ਹੈ।
ਸਹੀ, ਜਿਵੇਂ ਪਾਣੀ ਤੋਂ ਉੱਠੀ ਲਹਿਰ ਪਾਣੀ 'ਚ ਮਿਲ ਜਾਂਦੀ ਹੈ, ਉਸੇ ਤਰ੍ਹਾਂ।
ਇਹ ਅਵਸਥਾ ਤਾਂ ਬਹੁਤ ਉੱਚੀ ਹੈ, ਪਰ ਇਸ ਯਾਤਰਾ ਤੇ ਚਲਦਿਆਂ ਲਿਖਤ ਇੱਕ ਹੋਰ ਬੜੇ ਪ੍ਰੈਕਟੀਕਲ ਨੁਕਤੇ ਵੱਲ ਵੀ ਧਿਆਨ ਦਿਵਾਉਂਦੀ ਹੈ, ਇਮਾਨਦਾਰ ਸ਼ੰਕੇ।
ਹਾਂਜੀ, ਓਨੈਸਟ ਡਾਊਟਸ।
ਕਿਹਾ ਗਿਆ ਹੈ ਕਿ ਸੱਚ ਦੀ ਖੋਜ ਵਿੱਚ ਸਵਾਲਾਂ ਦਾ ਪੈਦਾ ਹੋਣਾ, ਸ਼ੰਕਿਆਂ ਦਾ ਉੱਠਣਾ, ਇਹ ਕੁਦਰਤੀ ਹੈ, ਹੈਨਾ?
ਬਿਲਕੁਲ ਕੁਦਰਤੀ ਹੈ, ਇੱਥੋਂ ਤੱਕ ਕਿ ਲਾਜ਼ਮੀ ਵੀ। ਇਹ ਇੱਕ ਚੰਗੀ ਨਿਸ਼ਾਨੀ ਹੈ ਕਿ ਖੋਜੀ ਸਿਰਫ ਅੰਨ੍ਹੇਵਾਹ ਵਿਸ਼ਵਾਸ ਨਹੀਂ ਕਰ ਰਿਹਾ।
ਸਗੋਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ।
ਹਾਂਜੀ।
ਪਰ ਲਿਖਤ ਇਸ ਗੱਲ ਤੇ ਵੀ ਜ਼ੋਰ ਦਿੰਦੀ ਹੈ ਕਿ ਇਹਨਾਂ ਸ਼ੰਕਿਆਂ ਦਾ ਹੱਲ ਲੱਭਣਾ ਬਹੁਤ ਜ਼ਰੂਰੀ ਹੈ।
ਕਿਉਂ? ਕੀ ਨੁਕਸਾਨ ਹੁੰਦਾ ਜੇ ਸ਼ੰਕੇ ਰਹਿ ਜਾਣ?
ਜੇਕਰ ਸ਼ੰਕੇ ਮਨ ਵਿੱਚ ਘਰ ਕਰ ਜਾਣ ਤਾਂ ਉਹ ਪ੍ਰਭੂ ਨਾਲ ਜੁੜਨ ਦੇ ਰਾਹ ਵਿੱਚ, ਖਾਸ ਕਰਕੇ Simran ਵਿੱਚ, ਇੱਕ ਵੱਡੀ ਰੁਕਾਵਟ ਬਣ ਜਾਂਦੇ ਨੇ।
ਅੱਛਾ।
ਹਾਂ, ਤੇ ਇੱਕ ਫਰਕ ਵੀ ਦੱਸਿਆ ਗਿਆ ਹੈ, ਬਹਿਸ ਮੁਬਾਹਿਸਾ ਕਰਨ ਖਾਤਰ ਸਵਾਲ ਕਰਨਾ, ਉਹ ਗਲਤ ਹੈ।
ਹਾਂ, ਉਹ ਨਿੰਦਣਯੋਗ ਹੈ, ਪਰ ਜੇ ਮਨ ਵਿੱਚ ਸੱਚਾਈ ਨੂੰ ਹੋਰ ਗਹਿਰਾਈ ਨਾਲ ਜਾਣਨ ਲਈ ਇਮਾਨਦਾਰੀ ਨਾਲ ਕੋਈ ਸ਼ੰਕਾ ਉੱਠਦਾ ਹੈ,
ਤਾਂ ਉਹਦਾ ਜਵਾਬ ਲੱਭਣਾ ਜ਼ਰੂਰੀ ਹੈ।
ਬਿਲਕੁਲ, ਉਦੋਂ ਤੱਕ ਚੈਨ ਨਹੀਂ ਆਣਾ ਚਾਹੀਦਾ ਜਦੋਂ ਤੱਕ ਤਸੱਲੀ ਨਾ ਹੋ ਜਾਵੇ।
ਲਿਖਾਰੀ ਦਾ ਆਪਣਾ ਤਜਰਬਾ ਵੀ ਹੈ ਇਸ ਬਾਰੇ।
ਹਾਂ, ਉਹ ਸਾਂਝਾ ਕਰਦੇ ਨੇ, ਦੱਸਦੇ ਨੇ ਕਿ ਇੱਕ ਸਮਾਂ ਸੀ ਜਦੋਂ ਗੁਰਬਾਣੀ ਦੀਆਂ ਕੁਝ ਤੁਕਾਂ ਉਹਨਾਂ ਦੀ ਸਮਝ ਤੋਂ ਬਾਹਰ ਸਨ।
ਅੱਛਾ।
ਜਿਸ ਕਰਕੇ ਮਨ ਵਿੱਚ ਸ਼ੰਕੇ ਪੈਦਾ ਹੋਏ, ਨਿਰਾਸ਼ਾ ਵੀ ਹੋਈ। ਉਹਨਾਂ ਨੇ ਉਸ ਸਮੇਂ ਦੇ ਕੁਝ ਪ੍ਰਚਾਰਕਾਂ, ਗਿਆਨੀਆਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ।
ਹਾਂਜੀ।
ਪਰ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹਨਾਂ ਚੋਂ ਬਹੁਤੇ ਮਤਲਬ ਖੁਦ Simran ਦੀ ਅਸਲ ਅਵਸਥਾ ਤੋਂ ਅਣਜਾਣ ਸਨ। ਇਸ ਲਈ ਉਹ ਉਹਨਾਂ ਦੇ ਡੂੰਘੇ ਸ਼ੰਕਿਆਂ ਦਾ ਨਿਵਾਰਣ ਨਹੀਂ ਕਰ ਸਕੇ।
ਤਾਂ ਫਿਰ ਹੱਲ ਕਿਵੇਂ ਲੱਭਿਆ? ਜੇ ਬਾਹਰੋਂ ਜਵਾਬ ਨਹੀਂ ਮਿਲਿਆ ਤਾਂ ਕੀ ਕੀਤਾ?
ਉਹਨਾਂ ਦਾ ਤਰੀਕਾ ਬੜਾ ਸਿੱਧਾ ਪਰ ਡੂੰਘਾ ਸੀ, ਸਿਰਫ ਪਰਮਾਤਮਾ ਅੱਗੇ ਸੱਚੇ ਦਿਲੋਂ ਅਰਦਾਸ।
ਅਰਦਾਸ।
ਹਾਂਜੀ, ਤੇ ਫਿਰ ਸਬਰ ਨਾਲ ਜਵਾਬ ਦੀ ਉਡੀਕ ਕਰਨੀ। ਉਹਨਾਂ ਦਾ ਢੰਗ ਸੀ ਸ਼ਰਧਾ ਨਾਲ ਗੁਰਬਾਣੀ ਦਾ ਪਾਠ ਕਰਨਾ, ਅਧਿਐਨ ਕਰਨਾ।
ਤੇ ਅਰਦਾਸ ਕਰਦੇ ਰਹਿਣਾ।
ਹਾਂ, ਸਹੀ ਸਮਝ ਲਈ, ਮਾਰਗਦਰਸ਼ਨ ਲਈ ਨਿਮਰਤਾ ਨਾਲ ਅਰਦਾਸ ਕਰਦੇ ਰਹਿਣਾ।
ਤੇ ਇਮਾਨਦਾਰੀ ਨਾਲ ਜਵਾਬ ਲੱਭਦੇ ਰਹਿਣਾ ਜਦੋਂ ਤੱਕ ਪੂਰੀ ਤਸੱਲੀ ਨਾ ਹੋ ਜਾਵੇ।
ਠੀਕ।
ਇੱਥੇ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ ਲਿਖਾਰੀ ਦਾ ਮੰਨਣਾ ਹੈ ਕਿ ਸ਼ੰਕਿਆਂ ਦੇ ਸਭ ਤੋਂ ਵਧੀਆ ਤੇ ਸਹੀ ਜਵਾਬ ਆਖਰਕਾਰ ਸਾਡੇ ਅੰਦਰੋਂ ਹੀ ਮਿਲਦੇ ਨੇ।
ਅੰਦਰੋਂ? ਪਰ ਇਹ ਗੱਲ ਥੋੜੀ ਮਤਲਬ ਖਤਰਨਾਕ ਨਹੀਂ? ਕੋਈ ਆਪਣੇ ਮਨ ਦੀ ਆਵਾਜ਼ ਨੂੰ ਹੀ ਸਹੀ ਜਵਾਬ ਸਮਝ ਲਵੇ?
ਹਾਂ, ਇਹ ਵਾਜਿਬ ਸਵਾਲ ਹੈ ਤੇ ਲਿਖਾਰੀ ਸਾਵਧਾਨ ਵੀ ਕਰਦਾ ਇਸ ਬਾਰੇ। ਸਾਡੇ ਅੰਦਰ ਦੀ ਆਤਮਾ ਜਵਾਬ ਦੇਣ ਦੇ ਸਮਰੱਥ ਤਾਂ ਹੈ, ਪਰ ਉਹ ਸਾਡੇ ਕਹਿਣ ਤੇ ਤੁਰੰਤ ਜਵਾਬ ਨਹੀਂ ਦਿੰਦੀ।
ਅੱਛਾ, ਆਪਣਾ ਸਮਾਂ ਲੈਂਦੀ ਹੈ।
ਹਾਂਜੀ, ਆਪਣਾ ਸਹੀ ਸਮਾਂ ਲੈਂਦੀ ਹੈ। ਕਈ ਵਾਰ ਜਵਾਬ ਜਲਦੀ ਮਿਲ ਜਾਂਦਾ ਹੈ, ਕਈ ਵਾਰ ਮਹੀਨੇ, ਸਾਲ ਵੀ ਲੱਗ ਸਕਦੇ ਨੇ।
ਤਾਂ ਫਿਰ ਕੀ ਕਰਨਾ ਚਾਹੀਦਾ ਹੈ?
ਸੁਨਹਿਰੀ ਅਸੂਲ, ਅਰਦਾਸ ਜਾਰੀ ਰੱਖੋ ਤੇ ਸਬਰ ਨਾਲ ਉਡੀਕ ਕਰੋ।
ਸਬਰ।
ਹਾਂਜੀ, ਕਈ ਵਾਰ ਜਵਾਬ ਅੰਦਰੋਂ ਆਉਂਦਾ ਤਾਂ ਹੈ, ਪਰ ਅਸੀਂ ਪੂਰਾ ਮਤਲਬ ਇੱਕੋ ਵਾਰ ਨਹੀਂ ਸਮਝਦੇ। ਜੇ ਅਰਦਾਸ ਜਾਰੀ ਰੱਖੀਏ, ਹੌਲੀ-ਹੌਲੀ ਸਪਸ਼ਟ ਹੋ ਜਾਂਦਾ ਹੈ। ਨਾਲੇ ਕਈ ਵਾਰ ਰੱਬੀ ਮਿਹਰ ਨਾਲ ਅਸੀਂ ਚੰਗੀਆਂ ਰੂਹਾਂ, ਗੁਰਮੁਖਾਂ ਦੇ ਸੰਪਰਕ ਚ ਆਉਂਦੇ ਹਾਂ।
ਜਾਂ ਕੋਈ ਕਿਤਾਬ ਮਿਲ ਜਾਂਦੀ ਹੈ।
ਹਾਂ, ਜਾਂ ਕੋਈ ਲੇਖ ਹੱਥ ਲੱਗ ਜਾਂਦਾ ਹੈ ਜਿਸ ਤੋਂ ਤਸੱਲੀ ਬਖਸ਼ ਜਵਾਬ ਮਿਲ ਜਾਂਦਾ ਹੈ।
ਇਸ ਦਾ ਮਤਲਬ ਬੇਸਬਰੀ ਠੀਕ ਨਹੀਂ ਇਸ ਰਾਹ ਤੇ?
ਬਿਲਕੁਲ ਨਹੀਂ। ਕੁਝ ਸ਼ੰਕੇ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਸਮਝਣ ਲਈ ਹੋਰ ਅਧਿਆਤਮਿਕ ਤਰੱਕੀ, ਹੋਰ ਅਨੁਭਵ ਚਾਹੀਦਾ ਹੈ।
ਤੇ ਜੇ ਕੋਈ ਜਲਦੀ ਕਰੇ?
ਉਹ ਗਲਤ ਹੈ। ਲਿਖਤ ਭਰੋਸਾ ਦਿਵਾਉਂਦੀ ਹੈ ਕਿ ਪਰਮਾਤਮਾ ਖੁਦ ਸਾਡੀਆਂ ਅਧਿਆਤਮਿਕ ਲੋੜਾਂ ਦਾ ਖਿਆਲ ਰੱਖਦਾ ਹੈ ਤੇ ਸਹੀ ਸਮੇਂ ਤੇ ਪੂਰਾ ਕਰਦਾ ਹੈ।
ਹਾਂਜੀ।
ਜਿਵੇਂ ਗੁਰਬਾਣੀ ਕਹਿੰਦੀ ਹੈ, ਕੀਤੀ ਸੇਵਾ ਬੇਕਾਰ ਨਹੀਂ ਜਾਂਦੀ।
ਤਾਂ ਲੋੜ ਕਿਸ ਚੀਜ਼ ਦੀ ਹੈ?
ਪੂਰਨ ਵਿਸ਼ਵਾਸ ਦੀ, ਨਿਡਰ ਹੋ ਕੇ ਖੋਜ ਜਾਰੀ ਰੱਖਣ ਦੀ ਤੇ ਦ੍ਰਿੜਤਾ ਨਾਲ ਭਗਤੀ 'ਚ ਲੱਗੇ ਰਹਿਣ ਦੀ। ਆਖਿਰਕਾਰ ਪਰਮਾਤਮਾ ਖੁਦ ਸ਼ੰਕੇ ਦੂਰ ਕਰਦਾ ਹੈ, ਪਰ ਆਪਣੇ ਸਹੀ ਸਮੇਂ ਤੇ।
ਤੇ ਸ਼ੰਕਿਆਂ ਵਾਲਾ ਨੁਕਤਾ ਤੇ ਉਹਦਾ ਹੱਲ ਬਹੁਤ ਅਹਿਮ ਹੈ। ਚਲੋ ਹੁਣ ਇੱਕ ਹੋਰ ਮੁੱਖ ਵਿਸ਼ੇ ਤੇ ਆਉਂਦੇ ਹਾਂ, ਜਿਸ ਤੇ ਲਿਖਤ ਬਹੁਤ ਜ਼ੋਰ ਦਿੰਦੀ ਹੈ, ਰੱਬੀ ਮਿਹਰ ਜਾਂ ਕਿਰਪਾ।
ਹਾਂਜੀ, ਗ੍ਰੇਸ।
ਗ੍ਰੰਥ ਤੇ ਸੰਤ ਮਹਾਂਪੁਰਖ ਵਾਰ-ਵਾਰ ਕਹਿੰਦੇ ਨੇ ਕਿ ਪਰਮਾਤਮਾ ਦੀ ਪ੍ਰਾਪਤੀ ਸਿਰਫ ਸਾਡੇ ਆਪਣੇ ਯਤਨਾਂ, ਰਸਮਾਂ ਜਾਂ ਸਿਰਫ Simran ਦੇ ਜ਼ੋਰ ਨਾਲ ਨਹੀਂ ਹੁੰਦੀ।
ਨਹੀਂ ਹੁੰਦੀ।
ਇਹ ਤਾਂ ਸਿਰਫ ਉਸ ਦੀ ਆਪਣੀ ਬਖਸ਼ਿਸ਼, ਉਹਦੀ ਕਿਰਪਾ ਨਾਲ ਹੀ ਸੰਭਵ ਹੈ।
ਜੀ, ਜਿਵੇਂ ਇੱਕ ਤੁਕ ਹੈ, ਜਪ ਤਪ ਸੰਜਮ ਕਰਮ ਧਰਮ ਤੋ ਨਹੀਂ ਪਾਈਏ।
ਹਾਂ, ਭਾਵ ਜਪ, ਤਪ, ਸੰਜਮ, ਧਰਮ ਕਰਮ ਨਾਲ ਵੀ ਨਹੀਂ ਪਾਇਆ ਜਾ ਸਕਦਾ।
ਹਾਂਜੀ।
ਇੱਥੇ ਇੱਕ ਕੁਦਰਤੀ ਤੇ ਬਹੁਤ ਵੱਡਾ ਸਵਾਲ ਉੱਠਦਾ ਹੈ, ਜਿਸ ਨੂੰ ਲਿਖਤ ਵੀ ਪਛਾਣਦੀ ਹੈ।
ਹਾਂ, ਕੀ ਸਵਾਲ?
ਜੇ ਸਾਡੀ ਭਗਤੀ, ਸਾਡਾ Simran, ਸਾਡੇ ਯਤਨ ਉਸ ਤੱਕ ਪਹੁੰਚਾਉਣ ਲਈ ਕਾਫੀ ਨਹੀਂ, ਤਾਂ ਫਿਰ ਇਹਨਾਂ ਦਾ ਫਾਇਦਾ ਕੀ? ਕੀ ਇਹ ਬੇਕਾਰ ਨੇ?
ਹਾਂ, ਇਹ ਸਵਾਲ ਬਹੁਤ ਉਲਝਾਉਂਦਾ ਹੈ ਕਈ ਵਾਰ।
ਕੀ ਸਾਨੂੰ ਬਸ ਹੱਥ ਤੇ ਹੱਥ ਧਰ ਕੇ ਉਡੀਕ ਕਰਨੀ ਚਾਹੀਦੀ ਹੈ?
ਦੇਖੋ, ਜੇ ਅਸੀਂ ਇਸ ਸਿੱਟੇ ਤੇ ਪਹੁੰਚ ਜਾਈਏ ਕਿ ਯਤਨ ਬਿਲਕੁਲ ਬੇਕਾਰ ਨੇ, ਤਾਂ ਇਹ ਤਾਂ ਆਤਮਘਾਤੀ ਹੋਵੇਗਾ ਅਧਿਆਤਮਿਕ ਤੌਰ ਤੇ।
ਠੀਕ।
ਜੇ ਗੁਰਬਾਣੀ ਦੇ ਸਮੁੱਚੇ ਸੰਦੇਸ਼ ਨੂੰ ਸਮਝੀਏ ਤਾਂ ਪਤਾ ਲੱਗਦਾ ਹੈ ਕਿ ਨਿੰਦਿਆ ਅਸਲ ਵਿੱਚ ਸ਼ੁੱਧ ਨਿਮਰਤਾ ਭਰੇ Simran ਦੀ ਨਹੀਂ ਕੀਤੀ ਗਈ।
ਤਾਂ ਫਿਰ ਕਿਸ ਚੀਜ਼ ਦੀ ਨਿੰਦਿਆ ਕੀਤੀ ਗਈ ਹੈ?
ਨਿੰਦਿਆ ਉਸ Simran ਜਾਂ ਭਗਤੀ ਦੀ ਕੀਤੀ ਗਈ ਹੈ ਜਿਸ ਵਿੱਚ ਹੰਕਾਰ ਭਰਿਆ ਹੋਵੇ, ਜਿਸ ਦਾ ਘਮੰਡ ਹੋਵੇ ਕਿ ਮੈਂ ਇੰਨੀ ਭਗਤੀ ਕਰ ਰਿਹਾ।
ਅੱਛਾ, ਉਹ ਹਉਮੈ, ਉਹ ਮੈਂ ਦੀ ਭਾਵਨਾ।
ਹਾਂਜੀ, ਉਹੀ ਅਸਲ ਰੁਕਾਵਟ ਹੈ, ਨਾ ਕਿ ਖੁਦ ਭਗਤੀ ਜਾਂ Simran.
ਅੱਛਾ, ਤਾਂ ਮਤਲਬ ਸ਼ੁੱਧ ਹੰਕਾਰ ਤੋਂ ਬਿਨਾਂ ਨਿਮਰਤਾ ਵਾਲਾ Simran ਤੇ ਭਗਤੀ, ਉਹ ਤਾਂ ਜ਼ਰੂਰੀ ਨੇ।
ਬਿਲਕੁਲ ਜ਼ਰੂਰੀ ਨੇ। ਉਹਨਾਂ ਨੂੰ ਨਿੰਦਿਆ ਨਹੀਂ ਗਿਆ। ਗੁਰਬਾਣੀ ਕਿਤੇ ਨਹੀਂ ਕਹਿੰਦੀ ਕਿ ਸ਼ੁੱਧ ਭਗਤੀ ਬੇਲੋੜੀ ਹੈ।
ਸਗੋਂ ਉੱਦਮ ਕਰਨ ਲਈ ਕਿਹਾ ਗਿਆ ਹੈ।
ਹਾਂ, ਸਾਨੂੰ ਅਕਸਰ ਤੁਕਾਂ ਮਿਲਦੀਆਂ ਜੋ ਉੱਦਮ ਲਈ ਪ੍ਰੇਰਿਤ ਕਰਦੀਆਂ, ਜਿਵੇਂ "ਉੱਦਮ ਕਰੇ Dhiyan ਜਿਉ ਤੂੰ ਕਮਾਵਦਿਆ ਸੁਖ ਪੁੰਜ"। ਪਰਮਾਤਮਾ ਦੀ ਕਿਰਪਾ ਤਾਂ ਉਦੋਂ ਹੀ ਵਰਤਦੀ ਹੈ ਜਦੋਂ ਅਸੀਂ ਹਉਮੈ ਤੋਂ ਖਾਲੀ ਹੋ ਕੇ ਪੂਰੇ ਦਿਲ ਤੇ ਸ਼ਰਧਾ ਨਾਲ Simran ਕਰਦੇ ਹਾਂ।
ਤਾਂ ਕੀ ਅਸੀਂ ਕਹਿ ਸਕਦੇ ਹਾਂ ਕਿ Simran ਇੱਕ ਤਰ੍ਹਾਂ ਨਾਲ ਉਸ ਕਿਰਪਾ ਨੂੰ ਆਪਣੇ ਵੱਲ ਖਿੱਚਣ ਦਾ ਸਾਧਨ ਹੈ, ਉਸ ਲਈ ਪਾਤਰ ਬਣਨ ਦਾ?
ਸਹੀ ਸ਼ਬਦਾਂ 'ਚ, ਗੁਰਬਾਣੀ ਦੀ ਰੋਸ਼ਨੀ 'ਚ Simran ਉਹ ਸੇਵਾ ਹੈ ਜੋ ਪਰਮਾਤਮਾ ਨੂੰ ਸਭ ਤੋਂ ਵੱਧ ਪਸੰਦ ਹੈ ਤੇ ਜਿਸ ਰਾਹੀਂ ਉਹਦੀ ਕਿਰਪਾ ਸਾਡੇ ਤੇ ਉਤਰਦੀ ਹੈ, ਅਸੀਂ ਹੱਕਦਾਰ ਬਣਦੇ ਹਾਂ। ਲਿਖਾਰੀ ਪੂਰੇ ਯਕੀਨ ਨਾਲ ਕਹਿੰਦਾ ਹੈ ਕਿ ਜਿਵੇਂ 2 ਤੇ 2 4 ਹੁੰਦੇ ਨੇ, ਇਹ ਗਣਿਤ ਵਾਂਗ ਪੱਕਾ ਹੈ ਕਿ ਜੇ ਅਸੀਂ ਨਿਮਰਤਾ ਤੇ ਵਿਸ਼ਵਾਸ ਨਾਲ Simran ਕਰੀਏ ਤਾਂ ਕਿਰਪਾ ਜ਼ਰੂਰ ਹੋਵੇਗੀ।
ਕੀ ਕਹਿੰਦਾ ਹੈ? ਯਕੀਨੀ ਤੌਰ ਤੇ।
ਹਾਂਜੀ।
ਤੇ ਕਿਰਪਾ ਸਿਰਫ ਅਧਿਆਤਮਿਕ ਤਰੱਕੀ ਲਈ ਨਹੀਂ, ਸਗੋਂ ਜ਼ਿੰਦਗੀ ਦੇ ਹਰ ਖੇਤਰ 'ਚ, ਭਾਵੇਂ ਦੁਨਿਆਵੀ ਹੋਵੇ, ਸਫਲਤਾ ਲਈ ਜ਼ਰੂਰੀ ਹੈ।
ਅੱਛਾ, ਦੁਨਿਆਵੀ ਸਫਲਤਾ ਲਈ ਵੀ?
ਹਾਂਜੀ।
ਹਮੇਸ਼ਾ ਸਾਡੇ ਯਤਨਾਂ ਤੇ ਅੰਤਿਮ ਸਫਲਤਾ 'ਚ ਇੱਕ ਪਾੜਾ ਹੁੰਦਾ ਹੈ ਜਿਸ ਨੂੰ ਸਿਰਫ ਰੱਬੀ ਕਿਰਪਾ ਹੀ ਭਰ ਸਕਦੀ ਹੈ। ਹੰਕਾਰੀ ਲੋਕਾਂ ਨੂੰ ਭਾਵੇਂ ਥੋੜ੍ਹ ਚਿਰ ਹੀ ਸਫਲਤਾ ਮਿਲ ਜਾਵੇ, ਪਰ ਸਥਾਈ ਸਫਲਤਾ ਘੱਟ ਹੀ ਮਿਲਦੀ ਹੈ।
ਇਹ ਬਹੁਤ ਅਹਿਮ ਗੱਲ ਹੈ। ਜਦੋਂ ਕੋਈ ਨਿਮਰਤਾ ਨਾਲ Simran ਕਰਦਾ ਹੈ ਤਾਂ ਇਹ ਕਿਰਪਾ ਪ੍ਰਗਟ ਕਿਵੇਂ ਹੁੰਦੀ ਹੈ? ਕੀ ਲਿਖਤ ਕੁਝ ਠੋਸ ਰੂਪ ਦੱਸਦੀ ਹੈ?
ਹਾਂ, ਲਿਖਤ ਕਈ ਤਰੀਕੇ ਦੱਸਦੀ ਹੈ ਕਿ ਕਿਰਪਾ ਕਿਵੇਂ ਪ੍ਰਗਟ ਹੁੰਦੀ ਹੈ, ਜਿਵੇਂ ਸਾਨੂੰ Simran ਨਾਲ ਪਿਆਰ ਪੈ ਜਾਂਦਾ ਹੈ, ਉਹ ਬੋਝ ਨਹੀਂ ਲੱਗਦਾ, ਆਨੰਦ ਆਉਂਦਾ ਹੈ।
ਦੱਸੋ ਕੁਝ।
ਸਾਡੇ ਸ਼ੰਕੇ ਹੌਲੀ-ਹੌਲੀ ਦੂਰ ਹੋਣ ਲੱਗਦੇ ਨੇ। ਸਾਡਾ ਮੇਲ-ਜੋਲ ਸੱਚ ਦੇ ਖੋਜੀਆਂ ਗੁਰਮੁਖਾਂ ਨਾਲ ਵੱਧਦਾ ਹੈ ਤੇ ਸਵਾਰਥੀ ਲੋਕਾਂ ਤੋਂ ਦੂਰੀ ਬਣ ਜਾਂਦੀ ਹੈ।
ਠੀਕ ਹੈ।
ਸਾਨੂੰ ਅੰਦਰੋਂ ਜਾਂ ਬਾਹਰੋਂ ਉੱਚੀਆਂ ਆਤਮਾਵਾਂ ਤੋਂ prerna, ਸਹੀ ਮਾਰਗਦਰਸ਼ਨ ਮਿਲਣਾ ਸ਼ੁਰੂ ਹੋ ਜਾਂਦਾ ਹੈ। ਅਚਾਨਕ ਅਜਿਹੀਆਂ ਕਿਤਾਬਾਂ ਜਾਂ ਲਿਖਤਾਂ ਸਾਹਮਣੇ ਆਉਂਦੀਆਂ ਜੋ ਸ਼ੰਕੇ ਹੱਲ ਕਰ ਦਿੰਦੀਆਂ। ਸਾਡਾ ਵਿਸ਼ਵਾਸ ਹੋਰ ਪੱਕਾ ਹੁੰਦਾ ਜਾਂਦਾ ਹੈ।
ਡੋਲਦਾ ਨਹੀਂ।
ਹਾਂਜੀ, ਸਾਡੀ ਆਤਮਾ 'ਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਆਪਣੇ ਅਸਲੇ ਦੀ ਪਹਿਚਾਣ ਹੋਣ ਲੱਗਦੀ ਹੈ।
ਆਪਣੇ ਆਪ ਦੀ ਪਹਿਚਾਨ?
ਹਾਂ, ਤੇ ਕਦੇ-ਕਦੇ ਉਸ ਅਨੰਤ ਪ੍ਰਭੂ ਦੀਆਂ ਝਲਕਾਂ ਮਿਲਦੀਆਂ ਨੇ ਤੇ ਅਸੀਂ ਪਰਮਾਤਮਾ ਨਾਲ ਆਪਣੇ ਅਸਲ ਨੇੜਲੇ ਸੰਬੰਧ ਦੀ ਸੱਚਾਈ ਨੂੰ ਸਮਝਣ ਲੱਗਦੇ ਹਾਂ।
ਵਾਹ, ਇਹ ਤਾਂ ਕਿਰਪਾ ਦੇ ਬਹੁਤ ਸਾਰੇ ਰੂਪ ਨੇ। ਇੱਕ ਹੋਰ ਬੜੀ ਦਿਲਚਸਪ ਉਦਾਹਰਣ ਹੈ ਲਿਖਤ 'ਚ, ਹਊਆ।
ਹਾਂਜੀ, ਹਊਆ।
ਜਿਵੇਂ ਮਾਂ ਬੱਚੇ ਨੂੰ ਸ਼ਰਾਰਤ ਤੋਂ ਰੋਕਣ ਲਈ ਇੱਕ ਕਾਲਪਨਿਕ ਡਰਾਵੇ ਹਊਵੇ ਦੀ ਕਹਾਣੀ ਸੁਣਾਉਂਦੀ ਹੈ। ਪਰ ਜਦੋਂ ਬੱਚਾ ਸੁਧਰ ਜਾਂਦਾ ਹੈ ਤੇ ਫੇਰ ਵੀ ਡਰਦਾ ਹੈ, ਤਾਂ ਮਾਂ ਸਮਝਾਉਂਦੀ ਹੈ ਕਿ ਹਊਆ ਅਸਲ 'ਚ ਕੁਝ ਨਹੀਂ ਹੁੰਦਾ।
ਬਿਲਕੁਲ, ਤੇ ਲਿਖਤ ਇਸ ਉਦਾਹਰਣ ਨੂੰ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਤੇ ਲਾਗੂ ਕਰਦੀ ਹੈ।
ਕਿਵੇਂ ਭਲਾ?
ਮਨੁੱਖ ਨੂੰ ਸੰਸਾਰ ਦੇ ਪਰਮਾਊ ਸੁੱਖਾਂ, ਮੋਹ ਮਾਇਆ ਚੋਂ ਕੱਢਣ ਲਈ, ਸਹੀ ਰਾਹ ਤੇ ਪਾਉਣ ਲਈ ਗੁਰਬਾਣੀ ਕਈ ਵਾਰ ਮੌਤ ਦੇ ਡਰ, ਬੁਢਾਪੇ ਦੇ ਦੁੱਖਾਂ ਦਾ ਜ਼ਿਕਰ ਬੜੇ ਪ੍ਰਭਾਵਸ਼ਾਲੀ ਢੰਗ ਨਾਲ ਕਰਦੀ ਹੈ।
ਡਰਾਉਣ ਲਈ ਨਹੀਂ?
ਨਹੀਂ, ਸਾਨੂੰ ਝੰਜੋੜਨ ਲਈ, ਤਾਂ ਜੋ ਅਸੀਂ ਆਪਣੀ ਮੈਂ, ਹਉਮੈ ਤੇ ਇਸ ਨਾਲ ਜੁੜੀਆਂ ਬੁਰਾਈਆਂ ਨੂੰ ਛੱਡ ਦੇਈਏ।
ਹਾਂ, ਜੀਵਨ ਦੇ ਦੁੱਖ, ਬਿਮਾਰੀ, ਮੌਤ, ਇਹ ਸਾਨੂੰ ਡਰਾਉਂਦੇ ਨੇ।
ਹਾਂ, ਤੇ ਇਹਨਾਂ ਦਾ ਵਰਣਨ ਇੰਨੀ ਸ਼ਿੱਦਤ ਨਾਲ ਤਾਂ ਕੀਤਾ ਗਿਆ ਹੈ ਤਾਂ ਕਿ ਸਾਡਾ ਧਿਆਨ ਦੁਨਿਆਵੀ ਮੋਹ ਤੋਂ ਹਟ ਕੇ ਅਧਿਆਤਮਿਕਤਾ ਵੱਲ ਲੱਗੇ।
ਜਿਵੇਂ ਭਗਤ ਕਬੀਰ ਜੀ ਦਾ ਸ਼ਲੋਕ ਹੈ, ਕਬੀਰ ਹਾਡ ਜਰੇ ਜੋ ਲਾਕਰੀ, ਕੇਸ ਜਰੇ ਜੋ ਕਾਸ। ਇਹ ਪੜ੍ਹ ਕੇ ਤਾਂ ਵੈਰਾਗ ਆ ਜਾਂਦਾ ਹੈ।
ਹਾਂਜੀ, ਸੁਭਾਵਿਕ ਹੈ। ਪਰ ਜੇ ਇਸ ਨੂੰ ਵੱਡੀ ਤਸਵੀਰ ਨਾਲ ਜੋੜੀਏ, ਲਿਖਤ ਕਹਿੰਦੀ ਹੈ ਕਿ ਜਦੋਂ ਭਗਤ ਦਾ ਵਿਸ਼ਵਾਸ ਪੱਕਾ ਹੋ ਜਾਂਦਾ ਹੈ,
ਜਦੋਂ ਉਹ ਡਰ ਤੋਂ ਉੱਪਰ ਉੱਠ ਜਾਂਦਾ ਹੈ।
ਹਾਂ, ਤਾਂ ਗੁਰਬਾਣੀ ਹੋਰ ਬਰੀਕ, ਹੋਰ ਡੂੰਘੀਆਂ ਸੱਚਾਈਆਂ ਪ੍ਰਗਟ ਕਰਦੀ ਹੈ, ਜਿਵੇਂ ਮਾਂ ਹਉਮੈ ਦਾ ਭੇਤ ਖੋਲਦੀ ਹੈ।
ਉਸੇ ਤਰ੍ਹਾਂ।
ਉਸੇ ਤਰ੍ਹਾਂ ਗੁਰਬਾਣੀ ਗਿਆਨ ਦਿੰਦੀ ਹੈ ਕਿ ਦਰਦ, ਬਿਮਾਰੀ, ਮੌਤ ਇਹ ਅਸਲ 'ਚ ਆਤਮਾ ਲਈ ਕੁਝ ਵੀ ਨਹੀਂ।
ਕੁਝ ਵੀ ਨਹੀਂ।
ਹਾਂ, ਇਹ ਸਿਰਫ ਸਾਨੂੰ ਡਰਾ ਕੇ, ਸਾਵਧਾਨ ਕਰਕੇ ਸਹੀ ਰਾਹ ਤੇ ਮੋੜਨ ਦੇ ਸਾਧਨ ਨੇ।
ਤਾਂ ਫਿਰ ਅਸਲੀਅਤ ਕੀ ਹੈ ਜੇ ਇਹ ਸਭ ਡਰਾਵੇ ਨੇ?
ਅਸਲੀਅਤ ਇਹ ਹੈ, ਜਿਵੇਂ ਲਿਖਤ ਦੱਸਦੀ ਹੈ, ਕਿ ਆਤਮਾ ਇਹਨਾਂ ਸਰੀਰਕ ਜਾਂ ਮਾਨਸਿਕ ਦੁੱਖਾਂ ਤੋਂ ਪੂਰੀ ਤਰ੍ਹਾਂ ਅਪ੍ਰਭਾਵਿਤ ਰਹਿੰਦੀ ਹੈ।
ਆਤਮਾ ਨੂੰ ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ। ਆਤਮਾ ਨਾ ਦਰਦ ਦੇ ਅਧੀਨ ਹੈ, ਨਾ ਮੌਤ, ਨਾ ਬਿਮਾਰੀ, ਨਾ ਬੁਢਾਪੇ, ਗਰੀਬੀ, ਡਰ ਜਾਂ ਕਮਜ਼ੋਰੀ ਦੇ।
ਤਾਂ ਫਿਰ ਅਸੀਂ ਮਹਿਸੂਸ ਕਿਉਂ ਕਰਦੇ ਹਾਂ?
ਮਨੁੱਖ ਆਪਣੀ ਅਗਿਆਨਤਾ ਕਾਰਨ ਸਰੀਰ ਨਾਲ ਇੱਕਮਿਕ ਹੋਣ ਕਰਕੇ ਇਹ ਸਭ ਮਹਿਸੂਸ ਕਰਦਾ ਹੈ ਤੇ ਦੁਖੀ ਹੁੰਦਾ ਹੈ।
ਅੱਛਾ।
ਅਸਲ ਸੱਚ ਤਾਂ ਇਹ ਹੈ, ਜਿਵੇਂ ਗੁਰਬਾਣੀ ਫਰਮਾਉਂਦੀ ਹੈ, ਆਪਨ ਚਲਿਤ ਆਪ ਹੀ ਕਰੇ।
ਮਤਲਬ ਨਾ ਕੋਈ ਜੰਮਦਾ ਨਾ ਮਰਦਾ, ਇਹ ਸਭ ਉਸ ਦੀ ਖੇਡ ਹੈ।
ਹਾਂਜੀ, ਉਸ ਦੀ ਲੀਲਾ।
ਇਹ ਸਮਝ ਤਾਂ ਬਹੁਤ ਹੀ ਮੁਕਤ ਕਰਨ ਵਾਲੀ ਹੈ। ਹੁਣ ਆਓ ਗੁਰੂ ਜਾਂ ਅਧਿਆਤਮਿਕ ਅਧਿਆਪਕ ਦੀ ਧਾਰਨਾ ਤੇ ਗੱਲ ਕਰੀਏ। ਇਸ ਬਾਰੇ ਲਿਖਤ ਦਾ ਕੀ ਨਜ਼ਰੀਆ ਹੈ?
ਲਿਖਾਰੀ ਦਾ ਵਿਚਾਰ ਬਹੁਤ ਸਪਸ਼ਟ ਹੈ ਇਸ ਬਾਰੇ। ਉਹ ਮੰਨਦੇ ਨੇ ਕਿ ਅਸਲ ਮੁੱਢਲਾ ਸਦੀਵੀ ਗੁਰੂ ਤਾਂ ਸਰਬ ਸ਼ਕਤੀਮਾਨ ਪਰਮਾਤਮਾ ਖੁਦ ਹੈ।
ਸਿਰਫ ਪਰਮਾਤਮਾ ਹੀ ਗੁਰੂ ਹੈ?
ਸਖਤੀ ਨਾਲ ਦੇਖਿਆ ਜਾਵੇ ਤਾਂ ਹਾਂਜੀ, ਕਿਉਂਕਿ ਉਹੀ ਸਾਰੀ ਸ੍ਰਿਸ਼ਟੀ ਨੂੰ, ਹਰ ਜੀਵ ਨੂੰ ਅੰਦਰੋਂ ਮਾਰਗਦਰਸ਼ਨ ਤੇ prerna ਦੇ ਰਿਹਾ ਹੈ। ਸਾਡੇ ਸਾਰੇ ਵਿਚਾਰਾਂ, ਕੰਮਾਂ ਪਿੱਛੇ ਉਹਦੀ prerna ਹੀ ਕੰਮ ਕਰ ਰਹੀ ਹੈ।
ਜਿਵੇਂ ਗੁਰੂ।
ਗੁਰਬਾਣੀ ਇਸ ਸੱਚਾਈ ਨੂੰ ਬਾਰ-ਬਾਰ ਦ੍ਰਿੜ ਕਰਵਾਉਂਦੀ ਹੈ। ਇਹ ਪਰਮਾਤਮਾ ਹੀ ਹੈ ਜੋ ਸਾਡੇ ਅੰਦਰ ਨੇਕ ਭਾਵਨਾਵਾਂ ਪੈਦਾ ਕਰਦਾ ਹੈ।
ਹਾਂਜੀ।
ਉਹੀ ਸਾਨੂੰ ਸਹੀ ਸੇਧ ਦਿੰਦਾ ਹੈ।
ਉਹੀ ਸਾਨੂੰ ਸਹੀ ਸਮੇਂ ਤੇ ਕਿਸੇ ਅਧਿਆਤਮਿਕ ਅਧਿਆਪਕ ਜਾਂ ਗੁਰੂ ਨਾਲ ਮਿਲਾਉਂਦਾ ਹੈ।
ਭਾਵੇਂ ਸਰੀਰਕ ਰੂਪ 'ਚ ਹੋਵੇ ਜਾਂ ਸ਼ਬਦ ਰੂਪ 'ਚ।
ਹਾਂ, ਉਹੀ Simran ਤੇ Ardas ਦੀ prerna ਦਿੰਦਾ ਹੈ ਤੇ ਆਖਿਰ 'ਚ ਉਹੀ ਆਤਮ ਗਿਆਨ ਨਾਲ ਨਿਵਾਜਦਾ ਹੈ।
ਤਾਂ ਫਿਰ ਗੁਰੂ, ਮਤਲਬ ਦੇਹਧਾਰੀ ਗੁਰੂ ਜਾਂ ਸ਼ਬਦ ਗੁਰੂ, ਉਹ ਇੱਕ ਸਾਧਨ ਹੈ?
ਹਾਂ, ਬਹੁਤ ਮਹੱਤਵਪੂਰਨ ਸਾਧਨ ਹੈ, ਪਰ ਉਹ ਸਾਧਨ ਪ੍ਰਦਾਨ ਕਰਨ ਵਾਲਾ ਵੀ ਅੰਤ 'ਚ ਪਰਮਾਤਮਾ ਹੀ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਗੁਰ ਪ੍ਰਸਾਦੀ ਵਿਦਿਆ ਵਿਚਾਰੇ। ਗੁਰੂ ਦੀ ਕਿਰਪਾ ਨਾਲ ਹੀ ਸੱਚੀ ਵਿਦਿਆ ਵਿਚਾਰੀ ਜਾਂਦੀ ਹੈ। ਇਸ ਲਈ ਹਰ ਸਿੱਖ ਦਾ ਤੇ ਅਸਲ 'ਚ ਸਾਰੇ ਜੀਵਾਂ ਦਾ ਸਦੀਵੀ ਗੁਰੂ ਤਾਂ ਪਰਮਾਤਮਾ ਖੁਦ ਹੀ ਹੈ।
ਲਿਖਾਰੀ ਇਸ ਗੱਲ ਤੇ ਚਿੰਤਾ ਵੀ ਪ੍ਰਗਟ ਕਰਦਾ ਹੈ ਕਿ ਅਸੀਂ ਇਸ ਆਦਰਸ਼ ਤੋਂ ਭਟਕ ਜਾਂਦੇ ਹਾਂ।
ਪੂਜਾ 'ਚ ਤੇ ਸਿੱਖੀ ਦੇ ਅਸਲ ਸਿਧਾਂਤਾਂ ਨੂੰ ਭੁੱਲ ਜਾਂਦੇ ਹਾਂ।
ਲਿਖਾਰੀ ਨੇ ਆਪਣੇ ਨਿੱਜੀ ਮਾਰਗਦਰਸ਼ਨ ਦੇ ਸਰੋਤਾਂ ਦੀ ਇੱਕ ਤਰਤੀਬ ਵੀ ਦਿੱਤੀ ਹੈ, ਹੈ ਨਾ?
ਹਾਂਜੀ, ਦਿੱਤੀ ਹੈ। ਉਹ ਆਪਣੇ ਲਈ ਤਿੰਨ ਮੁੱਖ ਸਰੋਤ ਮੰਨਦੇ ਨੇ ਇੱਕ ਤਰਤੀਬ 'ਚ।
ਕੀ ਨੇ ਉਹ?
ਸਭ ਤੋਂ ਪਹਿਲਾਂ ਤੇ ਸਭ ਤੋਂ ਉੱਪਰ ਪਰਮਾਤਮਾ, ਉਹਨਾਂ ਦਾ ਗੁਰੂ। ਦੂਜੇ ਸਥਾਨ ਤੇ ਸ਼ਬਦ ਗੁਰੂ, ਯਾਨੀ ਗੁਰੂ ਗ੍ਰੰਥ ਸਾਹਿਬ, ਜਿਸ 'ਚ ਗੁਰੂਆਂ ਤੇ ਭਗਤਾਂ ਦਾ ਇਲਾਹੀ ਸ਼ਬਦ ਹੈ।
ਆਪਣੀ ਸਭ ਤੋਂ ਅਨਮੋਲ ਵਿਰਾਸਤ ਮੰਨਦੇ ਨੇ ਇਸ ਨੂੰ।
ਹਾਂਜੀ, ਤੇ ਆਪਣੇ ਵਿਸ਼ਵਾਸ ਦਾ ਧੁਰਾ। ਉਹ ਬੜੀ ਨਿਮਰਤਾ ਨਾਲ ਇਹ ਵੀ ਕਹਿੰਦੇ ਨੇ ਕਿ ਜੇ ਉਹਨਾਂ ਦੀ ਆਪਣੀ ਯਾਤਰਾ 'ਚ ਕੋਈ ਰੁਕਾਵਟ ਆਈ ਤਾਂ ਉਹ ਗੁਰਬਾਣੀ ਕਰਕੇ ਨਹੀਂ, ਸਗੋਂ ਉਹਨਾਂ ਦੀਆਂ ਆਪਣੀਆਂ ਕਮਜ਼ੋਰੀਆਂ ਕਰਕੇ ਸੀ। ਉਹ ਇਹ ਵੀ ਸਪਸ਼ਟ ਕਰਦੇ ਨੇ ਕਿ ਉਹਨਾਂ ਨੇ ਦੂਜੇ ਧਰਮਾਂ ਦੇ ਗ੍ਰੰਥਾਂ ਤੇ ਮਹਾਤਮਾਵਾਂ ਤੋਂ ਵੀ ਲਾਭ ਲਿਆ।
ਪਰ ਇੱਕ ਸ਼ਰਤ ਨਾਲ।
ਹਾਂ, ਸਿਰਫ ਉਹੀ ਗੱਲਾਂ ਸਵੀਕਾਰ ਕੀਤੀਆਂ ਜੋ ਗੁਰੂ ਨਾਨਕ ਦੇਵ ਜੀ ਦੀਆਂ ਮੂਲ ਸਿੱਖਿਆਵਾਂ ਦੇ ਅਨੁਕੂਲ ਸਨ। ਉਹਨਾਂ ਦਾ ਪੱਕਾ ਵਿਸ਼ਵਾਸ ਹੈ ਕਿ ਸਾਰੇ ਪਵਿੱਤਰ ਗ੍ਰੰਥ ਤੇ ਸੱਚੇ ਆਗੂ ਸੱਚ ਦੇ ਇਮਾਨਦਾਰ ਖੋਜੀਆਂ ਨੂੰ, ਭਾਵੇਂ ਕਿਸੇ ਵੀ ਧਰਮ ਦੇ ਹੋਣ,
ਸਵੈ ਸੰਪੂਰਨਤਾ ਤੱਕ ਪਹੁੰਚਾ ਸਕਦੇ ਨੇ।
ਹਾਂ, ਬਸ਼ਰਤੇ ਉਹ ਨਿਮਰਤਾ ਤੇ ਇਮਾਨਦਾਰੀ ਨਾਲ ਕੋਸ਼ਿਸ਼ ਕਰਨ।
ਅਤੇ ਤੀਜਾ ਸਥਾਨ ਉਹ ਕਿਸ ਨੂੰ ਦਿੰਦੇ ਨੇ?
ਤੀਜਾ ਤੇ ਆਖਰੀ ਸਥਾਨ ਉਹ ਆਪਣੀ ਨਿੱਜੀ ਭਗਤੀ ਤੇ ਆਪਣੇ ਨਿੱਜੀ ਯਤਨਾਂ ਨੂੰ ਦਿੰਦੇ ਨੇ।
ਨਿੱਜੀ ਯਤਨਾਂ ਨੂੰ। ਇਹ ਕਦੋਂ ਮਹੱਤਵਪੂਰਨ ਹੁੰਦੇ ਨੇ?
ਲਿਖਾਰੀ ਕਹਿੰਦਾ ਹੈ ਕਿ ਅਧਿਆਤਮਿਕ ਮਾਰਗ ਤੇ ਅਜਿਹੇ ਮੁਸ਼ਕਿਲ ਸਮੇਂ ਵੀ ਆਉਂਦੇ ਨੇ ਜਦੋਂ ਚਾਰੇ ਪਾਸੇ ਨਿਰਾਸ਼ਾ, ਉਦਾਸੀ ਹੁੰਦੀ ਹੈ। ਜਦੋਂ ਕਿਸੇ ਵੀ ਬਾਹਰੀ ਸਰੋਤ ਤੋਂ, ਗੁਰਬਾਣੀ ਤੋਂ ਜਾਂ ਕਿਤੋਂ ਹੋਰ prerna ਨਹੀਂ ਮਿਲਦੀ।
ਉਸ ਨਾਜ਼ੁਕ ਸਮੇਂ 'ਚ?
ਹਾਂ, ਉਸ ਵੇਲੇ ਉਹਦਾ ਆਪਣਾ ਅੰਦਰੂਨੀ ਵਿਸ਼ਵਾਸ ਤੇ ਉਹਦੇ ਆਪਣੇ ਨਿੱਜੀ ਯਤਨ ਹੀ ਹਨੇਰੇ 'ਚੋਂ ਰਸਤਾ ਦਿਖਾਉਣ ਵਾਲੀ ਡੰਗੋਰੀ ਬਣਦੇ ਨੇ।
ਭਾਵੇਂ ਯਤਨ ਕਰਨ ਦੀ ਇੱਛਾ ਵੀ ਪਰਮਾਤਮਾ ਵੱਲੋਂ ਆਉਂਦੀ ਹੈ।
ਹਾਂ, ਅੰਤ 'ਚ ਇਹ ਅਹਿਸਾਸ ਹੁੰਦਾ ਹੈ, ਪਰ ਸ਼ੁਰੂਆਤੀ ਪੜਾਵਾਂ 'ਚ ਜਦੋਂ ਤੱਕ ਇਹ ਡੂੰਘੀ ਸਮਝ ਨਹੀਂ ਆਉਂਦੀ, ਸਾਨੂੰ ਅਕਸਰ ਆਪਣੇ ਯਤਨਾਂ ਤੇ ਹੀ ਨਿਰਭਰ ਕਰਨਾ ਪੈਂਦਾ ਹੈ।
ਇਸ ਦਾ ਮਤਲਬ ਸਿਰਫ ਸਿੱਖਿਆਵਾਂ ਲੈ ਲੈਣਾ ਕਾਫੀ ਨਹੀਂ, ਅਮਲ ਕਰਨਾ, ਯਤਨ ਕਰਨਾ ਬਹੁਤ ਜ਼ਰੂਰੀ ਹੈ।
100% ਗੁਰੂ ਦੀਆਂ ਸਿੱਖਿਆਵਾਂ ਭਾਵੇਂ ਕਿੰਨੀਆਂ ਵੀ ਉੱਚੀਆਂ ਹੋਣ, ਉਦੋਂ ਤੱਕ ਸਾਡੇ ਲਈ ਲਗਭਗ ਬੇਕਾਰ ਨੇ ਜਦੋਂ ਤੱਕ ਅਸੀਂ ਉਹਨਾਂ ਨੂੰ ਕਮਾਉਣ ਦੀ, ਅਮਲ ਕਰਨ ਦੀ ਕੋਸ਼ਿਸ਼ ਨਹੀਂ ਕਰਦੇ।
ਤਾਂ ਭਗਤ ਨੂੰ ਕਿਸ ਚੀਜ਼ 'ਚ ਸ਼ਰਨ ਲੈਣੀ ਚਾਹੀਦੀ ਹੈ?
ਹਮੇਸ਼ਾ ਵਿਸ਼ਵਾਸ, Simran ਤੇ ਆਪਣੇ ਅਧਿਆਤਮਿਕ ਯਤਨਾਂ 'ਚ।
ਜਿਵੇਂ ਸਿਪਾਹੀ ਹਥਿਆਰਾਂ ਤੋਂ ਬਿਨਾਂ ਬੇਵਸ ਹੁੰਦਾ ਹੈ।
ਹਾਂ, ਭਾਵੇਂ ਕਿੰਨਾ ਵੀ ਨਿਪੁੰਨ ਹੋਵੇ।
ਉਸੇ ਤਰ੍ਹਾਂ ਵਧੀਆ ਤੋਂ ਵਧੀਆ ਸਿੱਖਿਆ ਵਾਲਾ ਵੀ ਬਿਨਾਂ ਵਿਸ਼ਵਾਸ ਤੇ ਕੋਸ਼ਿਸ਼ ਦੇ ਲਾਭ ਨਹੀਂ ਉਠਾ ਸਕਦਾ।
ਸਿਰਫ ਰਸਤਾ ਜਾਣਨਾ ਕਾਫੀ ਨਹੀਂ, ਚੱਲਣਾ ਪੈਂਦਾ ਹੈ।
ਹਾਂਜੀ, ਕਦਮ ਪੁੱਟਣਾ ਪੈਂਦਾ ਹੈ, ਜਿਵੇਂ ਭਾਈ ਗੁਰਦਾਸ ਜੀ ਨੇ ਵੀ ਇਸ਼ਾਰਾ ਕੀਤਾ ਹੈ।
ਹਾਂ, ਤੇ ਲਿਖਤ ਇੱਕ ਬਹੁਤ ਵਧੀਆ ਨੁਕਤਾ ਉਠਾਉਂਦੀ ਏ। ਮਿਹਨਤ ਕਰਕੇ, ਯਤਨ ਕਰਕੇ ਫਿਰ ਕਿਰਪਾ ਤੇ ਭਰੋਸਾ ਰੱਖਣਾ ਇੱਕ ਗੱਲ ਹੈ। ਪਰ ਬਿਨਾਂ ਕੁਝ ਕੀਤੇ ਸਿਰਫ ਹੱਥ ਤੇ ਹੱਥ ਧਰ ਕੇ ਕਿਰਪਾ ਦੀ ਉਡੀਕ ਕਰਨਾ ਬਿਲਕੁਲ ਵੱਖਰੀ ਗੱਲ ਹੈ।
ਬਿਲਕੁਲ ਸਹੀ ਫਰਕ ਹੈ ਇਹ। ਆਪਣੀ ਪੂਰੀ ਵਾਹ ਲਾ ਕੇ, ਪੂਰੀ ਮਿਹਨਤ ਨਾਲ ਯਤਨ ਕਰਕੇ, ਫਿਰ ਨਿਮਰਤਾ ਨਾਲ ਨਤੀਜਾ ਰੱਬ ਦੀ ਕਿਰਪਾ ਤੇ ਛੱਡ ਦੇਣਾ, ਇਹ ਸਹੀ ਪਹੁੰਚ ਹੈ।
ਤੇ ਦੂਜੀ?
ਕੁਝ ਵੀ ਨਾ ਕਰਨਾ, ਕੋਈ ਕੋਸ਼ਿਸ਼ ਨਾ ਕਰਨਾ ਤੇ ਫਿਰ ਵੀ ਕਿਰਪਾ ਦੀ ਉਮੀਦ ਰੱਖਣਾ, ਇਹ ਆਮ ਤੌਰ ਤੇ ਆਲਸੀਆਂ ਦਾ ਕੰਮ ਹੈ। ਲਿਖਤ ਇੱਕ ਸੁੰਦਰ ਉਦਾਹਰਣ ਦਿੰਦੀ ਹੈ। ਸੂਰਜ ਉਸ ਨੂੰ ਹੀ ਗਰਮੀ ਦਿੰਦਾ ਹੈ ਜੋ ਧੁੱਪ ਸੇਕਣ ਲਈ ਬਾਹਰ ਨਿਕਲਦਾ ਹੈ।
ਤੇ ਪਾਣੀ?
ਪਾਣੀ ਉਸ ਨੂੰ ਹੀ ਸਾਫ਼ ਕਰਦਾ ਹੈ ਜੋ ਉਸ 'ਚ ਇਸ਼ਨਾਨ ਕਰਦਾ ਹੈ। ਠੀਕ ਇਸੇ ਤਰ੍ਹਾਂ ਰੱਬ ਦੀ ਕਿਰਪਾ ਉਹਨਾਂ ਤੇ ਹੀ ਵਰਤਦੀ ਹੈ ਜੋ ਪੂਰੇ ਦਿਲ ਨਾਲ, ਸੱਚੀ ਲਗਨ ਨਾਲ ਯਤਨ ਕਰਦੇ ਨੇ।
ਤਾਂ ਇਹ ਸਾਰੀ ਵਿਚਾਰ ਚਰਚਾ ਦਾ ਸਾਰ ਕੀ ਨਿਕਲਿਆ ਫਿਰ?
ਸਾਰ ਇਹ ਹੈ ਕਿ ਅਧਿਆਤਮਿਕ ਮਾਰਗ ਤੇ ਸਫਲਤਾ ਲਈ ਵਿਸ਼ਵਾਸ, ਗੁਰੂ ਦੀ ਅਗਵਾਈ ਭਾਵੇਂ ਕਿਸੇ ਵੀ ਰੂਪ 'ਚ ਹੋਵੇ।
ਪਰਮਾਤਮਾ, ਸ਼ਬਦ ਗੁਰੂ ਜਾਂ ਨਿੱਜੀ ਯਤਨ।
ਹਾਂ, ਨਾਲੇ ਰੱਬੀ ਕਿਰਪਾ ਤੇ ਸਾਡੇ ਆਪਣੇ ਨਿੱਜੀ ਯਤਨ, ਇਹ ਸਾਰੇ ਤੱਤ ਆਪਸ 'ਚ ਡੂੰਘਾਈ ਨਾਲ ਜੁੜੇ ਹੋਏ ਨੇ ਤੇ ਸਭ ਦੀ ਬਰਾਬਰ ਮਹੱਤਤਾ ਹੈ।
ਵਾਹ, ਸੱਚਮੁੱਚ ਅੱਜ ਅਸੀਂ ਬੰਦਗੀ ਨਾਮਾ ਦੇ ਇਸ ਹਿੱਸੇ ਤੋਂ ਕਈ ਬਹੁਤ ਹੀ ਅਹਿਮ ਤੇ ਡੂੰਘੇ ਨੁਕਤੇ ਸਿੱਖੇ ਨੇ। ਅਸੀਂ ਔਰਤ ਦੇ ਜੀਵਨ ਦੀ ਉਦਾਹਰਣ ਰਾਹੀਂ ਭਗਤ ਦੀ ਯਾਤਰਾ ਤੇ ਤਿਆਰੀ ਨੂੰ ਸਮਝਿਆ, ਦੇਖਿਆ ਕਿ ਇਮਾਨਦਾਰ ਸ਼ੰਕਿਆਂ ਦਾ ਆਉਣਾ ਕੁਦਰਤੀ ਹੈ ਤੇ ਉਹਨਾਂ ਦੇ ਹੱਲ ਦਾ ਤਰੀਕਾ ਕੀ ਹੈ। ਰੱਬੀ ਕਿਰਪਾ ਦੀ ਸਰਵੋੱਚ ਮਹੱਤਤਾ ਜਾਣੀ, ਪਰ ਨਾਲ ਹੀ ਨਿਮਰ ਯਤਨਾਂ ਦੀ ਲੋੜ ਵੀ ਸਮਝੀ।
ਹਾਂ, ਦੋਵੇਂ ਜ਼ਰੂਰੀ ਨੇ।
ਅਸੀਂ ਹਊਏ ਯਾਨੀ ਡਰ ਦੇ ਭਰਮ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਤੇ ਗੁਰੂ ਦੀ ਭੂਮਿਕਾ ਨੂੰ ਵੱਖ-ਵੱਖ ਪੱਧਰਾਂ ਤੇ ਵਿਚਾਰਿਆ, ਪਰਮਾਤਮਾ, ਗੁਰਬਾਣੀ ਤੇ ਨਿੱਜੀ ਯਤਨ।
ਸਹੀ ਕਿਹਾ। ਤੇ ਇਹ ਲਿਖਤ ਸਾਨੂੰ ਇੱਕ ਬਹੁਤ ਹੀ ਡੂੰਘੇ ਤੇ ਨਿੱਜੀ ਸਵਾਲ ਨਾਲ ਛੱਡ ਜਾਂਦੀ ਹੈ, ਜਿਸ ਤੇ ਹਰ ਖੋਜੀ ਨੂੰ ਵਿਚਾਰ ਕਰਨਾ ਚਾਹੀਦਾ ਹੈ।
ਕੀ ਸਵਾਲ ਹੈ ਉਹ?
ਸੱਚ ਦੀ ਖੋਜ ਦੇ ਇਸ ਸਫ਼ਰ 'ਚ ਸਾਡੇ ਆਪਣੇ ਨਿੱਜੀ ਯਤਨ ਤੇ ਰੱਬੀ ਕਿਰਪਾ ਵਿਚਕਾਰ ਉਹ ਸਹੀ ਸੰਤੁਲਨ ਕੀ ਹੈ?
ਇਹਦਾ ਜਵਾਬ ਸ਼ਾਇਦ ਨਿੱਜੀ ਅਨੁਭਵ ਚੋਂ ਹੀ ਮਿਲਦਾ ਹੈ।
ਹਾਂਜੀ, ਸ਼ਾਇਦ। ਤੇ ਇੱਕ ਹੋਰ ਗੱਲ ਸੋਚਣ ਵਾਲੀ।
ਜੀ।
ਜਦੋਂ ਅਸੀਂ ਆਪਣੇ ਜੀਵਨ 'ਚ ਮਾਰਗਦਰਸ਼ਨ ਲੱਭਦੇ ਹਾਂ, ਤਾਂ ਅਸੀਂ ਆਪਣਾ ਗੁਰੂ ਕਿੱਥੋਂ ਲੈਂਦੇ ਹਾਂ? ਕੀ ਇਹ ਬਾਹਰੀ ਸਰੋਤ ਨੇ, ਗ੍ਰੰਥ, ਪਰੰਪਰਾਵਾਂ, ਲੋਕ?
ਜਾਂ ਫਿਰ ਅੰਦਰੂਨੀ ਅਨੁਭਵ?
ਹਾਂ, ਸਾਡੀ ਆਪਣੀ ਆਤਮਾ ਦੀ ਆਵਾਜ਼। ਜਾਂ ਫਿਰ ਕੀ ਇਹ ਦੋਵਾਂ ਦਾ ਸੁਮੇਲ ਹੈ? ਇਸ ਬਾਰੇ ਸ਼ਾਂਤੀ ਨਾਲ ਸੋਚ ਵਿਚਾਰ ਕਰਨਾ ਲਾਭਦਾਇਕ ਹੋ ਸਕਦਾ ਹੈ।
ਬਹੁਤ ਖੂਬ। ਇਸ ਡੂੰਘੀ ਤੇ ਪ੍ਰੇਰਨਾਦਾਇਕ ਵਿਚਾਰ ਚਰਚਾ 'ਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਜੀ।